D G P Punjab Gaurav Yadav के दिशा निर्देशों पर नशे और अन्य आपराधिक गतिविधियों पर लगाम लगाने के लिए राज्य भर में पुलिस की ओर से ऑपरेशन सील छह के तहत विशेष नाकाबंदी करते हुए आपराधिक गतिविधियों पर ताबड़तोड़ कार्रवाई की गई। इसी के तहत जिला पठानकोट पुलिस की ओर से जिला पुलिस प्रमुख के दिशा निर्देशों पर जिले भर के विभिन्न विभिन्न इंटरस्टेट नाके पर ऑपरेशन चला कर विशेष जांच पड़ताल की गई। जिला पठानकोट के बार्डर एरिया में डी सी पी ग्रामीण हरकृष्ण सिंह ने नेतृत्व में पुलिस की ओर से विशेष अभियान चलाया। अधिकारियों ने बताया कि समय समय पर पुलिस की ओर से ऐसे अभियान चलाकर समाज और देश विरोधी अनसरों पर कार्रवाई की जाती है। रविवार को पुलिस की ओर से बार्डर एरिया में इस अभियान के तहत चप्पे चप्पे पर नाकाबंदी करके जांच पड़ताल की। बने रहो हमारे साथ और देखते रहो PUNJAB JK NEWS।
ਅੱਜ ਮਾਨਯੋਗ ਡੀਜੀਪੀ ਪੰਜਾਬ ਅਤੇ ਐਸਐਸਪੀ ਪਠਾਨਕੋਟ ਸਮੀਰ ਮੀਰ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਇੱਕ ਜਿਹੜਾ ਆਪਰੇਸ਼ਨ ਸੀਲ ਅ, ਸਾਰੇ ਪੰਜਾਬ ਵਿੱਚ ਹੀ ਚਲਾਇਆ ਜਾ ਰਿਹਾ ਹੈ ਤੇ ਪਠਾਨਕੋਟ ਵਿੱਚ ਵੀ ਜਿਹੜਾ ਆਪਣੇ ਐਸਐਸਪੀ ਸਾਹਿਬ ਦੀ ਜੇਰੇ ਨਿਗਰਾਨੀ ਦੇ ਅੱਜ ਇੱਕ ਆਪਰੇਸ਼ਨ ਸੀਲ ਕੀਤਾ ਗਿਆ ਹੈ। ਇਹਦੇ ਵਿੱਚ ਅਸੀਂ ਵੱਖ-ਵੱਖ ਥਾਵਾਂ ਤੇ ਨਾਕੇ ਲਾਏ ਹੋਏ ਨੇ। ਨਾਕਿਆਂ ਦੇ ਵਿੱਚ ਅਸੀਂ ਇਹ ਜਿਹੜੇ ਨਾਕੇ ਨੇ ਸਾਡੇ ਇੰਟਰ ਸਟੇਟ ਨਾਕੇ ਨੇ, ਜਿਸ ਤਰ੍ਹਾਂ ਸਾਡੇ ਇੱਥੇ ਇਲਾਕੇ ਦੇ ਵਿੱਚ ਆਪਣਾ ਜੇ ਐਂਡ ਕੇ ਨਾਲ ਲੱਗਦਾ, ਸਾਡਾ ਏਰੀਆ ਕਠੂਏ ਦੇ ਨਾਲ ਲੱਗਦਾ। ਜਿਹੜਾ ਇਹਦਾ ਸਾਡਾ ਮੇਨ ਮੋਟੋ ਹੈ ਕਿ ਕੋਈ ਵੀ ਵਿਅਕਤੀ ਕੋਈ ਸ਼ਰਾਬ ਜਾਂ ਕੋਈ ਹੋਰ ਕੰਟਰਾਬੈਂਡ ਥਿੰਗਸ ਕੋਈ ਲਿਆ ਨਾ ਸਕੇ। ਇਸ ਤਰ੍ਹਾਂ ਸਾਡੇ ਜਿਹੜੇ ਨਾਲ ਦੀਆਂ ਸਟੇਟਾਂ ਦੇ ਨਾਲ ਅ, ਪੁਲਿਸ ਦੇ ਨਾਲ ਸਾਂਝੇ ਜਿਹੜੇ ਆਪਰੇਸ਼ਨ ਹੈ ਉਹ ਚੱਲਦੇ ਰਹਿਣਗੇ ਅਤੇ ਤਾਂ ਇਸ ਇਲੈਕਸ਼ਨ ਦਾ ਮਾਹੌਲ ਹੈ, ਇਸ ਤਰ੍ਹਾਂ ਅਸੀਂ ਨਾਕੇ ਲਾ ਕੇ ਚੈਕਿੰਗ ਕਰਾਂਗੇ ਤਾਂ ਜੋ ਜਿਹੜਾ ਇਲੈਕਸ਼ਨ ਦੇ ਮਾਹੌਲ ਨੂੰ ਉਹ ਸੁਖਾਵਾਂ ਬਣਾਇਆ ਜਾ ਸਕੇ।
ਸਰ, ਅੱਜ ਇਹ ਨਾਕਾਬੰਦੀ ਕੀਤੀ ਗਈ ਹੈ, ਕੋਈ ਰਿਕਵਰ ਹੋਇਆ ਜੀ ਕੁਛ?
ਇਹਦੇ ਸੰਬੰਧ ਵਿੱਚ ਸਾਡੀ ਜਿਹੜੀ ਚੈਕਿੰਗ ਚੱਲ ਰਹੀ ਆ ਤੇ ਜਦੋਂ ਵੀ ਕੋਈ ਰਿਕਵਰੀ ਹੋਏਗੀ ਅਸੀਂ ਬਣਦੀ ਕਾਰਵਾਈ ਕਰਾਂਗੇ।
Thank you.